ਚਮਕਾਣਾ ਹੈ ਜੀ। ਆਪਾਂ ਲਿਆ ਜੀ ਦੁੱਧ ਤੇ ਪਹਿਲਾਂ ਆਪਾਂ ਕਲੀਨਜ਼ਿੰਗ ਕਰਨੀ ਹੈ। ਦੁੱਧ ਵਿੱਚ ਆਪਾਂ ਪਾਣਾ ਹੈਗਾ ਏ ਨਿੰਬੂ। ਇਸ ਨਾਲ ਐਦਾਂ ਕਲੀਨਜ਼ਿੰਗ ਕਰਨ ਨਾਲ ਨਾ ਫੇਸ ਦੀ ਸਾਰੀ ਡਸਟ, ਸਾਰੀ ਗੰਦਗੀ ਜਿਹੜੀ ਰਿਮੂਵ ਹੋ ਜਾਏਗੀ। ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ, ਅਗਰ ਤੁਸੀਂ ਡੇਲੀ ਵੀ ਸਵੇਰੇ ਉੱਠ ਕੇ ਇਹਦੇ ਨਾਲ ਫੇਸ ਵਾਸ਼ ਕਰੋਗੇ ਨਾ, ਦੁੱਧ ਜਿਹੜਾ ਕੱਚਾ ਦੁੱਧ ਲੈ ਕੇ ਉਹਦੇ ਵਿੱਚ ਨਿੰਬੂ ਪਾ ਕੇ ਜਦੋਂ ਥੋੜਾ ਥੋੜਾ ਫਟਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਸੀਂ ਉਹਦੇ ਨਾਲ ਆਪਣਾ ਜਿਹੜਾ ਚਿਹਰਾ ਹੈ ਨਾ ਕਲੀਨ ਕਰ ਸਕਦੇ ਹੋ। ਡੇਲੀ ਵੀ ਇਹ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਆਹ ਦੇਖੋ ਜੀ, ਆਪਾਂ ਨਿੰਬੂ ਪਾ ਲਿਆ, ਥੋੜਾ ਥੋੜਾ ਫਟ ਗਿਆ ਹੈ ਤੇ ਹੁਣ ਆਪਾਂ ਇਹਨਾਂ ਕਲੀਨਜ਼ਿੰਗ ਕਰ ਲੈਣੀ ਹੈ, ਪੂਰੀ ਤਰ੍ਹਾਂ ਚਿਹਰੇ ਨੂੰ ਏਦਾਂ ਸਾਫ਼ ਕਰ ਲੈਣਾ। ਜਿਹੜੀ ਡਸਟ ਸੀ, ਗੰਦਗੀ ਸਾਰੀ ਨਿਕਲ ਗਈ। ਹੁਣ ਆਪਾਂ ਕੀ ਕਰਨਾ? ਫਿਰ ਆਪਾਂ ਲੈਣਾ ਦੁੱਧ ਤੇ ਦੁੱਧ ਵਿੱਚ ਆਪਾਂ ਕੀ ਪਾਣਾ ਹੈਗਾ ਏ? ਦੁੱਧ ਵਿੱਚ ਪਾਣੀ ਹੈਗੀ ਆਪਾਂ ਮੁਲਤਾਨੀ ਮਿੱਟੀ, ਮੈਂ ਡੱਬੇ 'ਚ ਪਾ ਕੇ ਰੱਖੀ ਹੋਈ ਹੈ, ਮੁਲਤਾਨੀ ਮਿੱਟੀ ਪਾਣੀ ਹੈ, ਠੀਕ ਹੈ ਜੀ। ਤੇ ਮੁਲਤਾਨੀ ਮਿੱਟੀ ਜਿਹੜੀ ਮਿੱਟੀ ਹੈ ਨਾ, ਇਹ ਜਿਹੜੀ ਹੈਗੀ ਹੈ ਨਾ, ਇੱਕ ਤਾਂ ਆਪਣਾ ਫੇਸ ਜਿਹੜਾ ਕਲੀਨ ਕਰ ਦਿੰਦੀ ਹੈ, ਦੂਸਰਾ ਇਹ ਹੁੰਦਾ ਹੈ ਮੁਲਤਾਨੀ ਮਿੱਟੀ ਦਾ ਜਿਹੜਾ ਆਪਾਂ ਫੇਸ ਪੈਕ ਰੋਜ਼ਾਨਾ ਲਗਾਵਾਂਗੇ ਨਾ, ਤੇ ਇਹਦੇ ਨਾਲ ਕੀ ਹੁੰਦਾ, ਜਿਹੜੀਆਂ ਆਪਣੀ ਝੁਰੜੀਆਂ ਨੇ ਨਾ ਉਹ ਨਹੀਂ ਪੈਂਦੀਆਂ ਹੈਗੀਆਂ, ਜਿਹੜੇ ਆਪਣੇ ਕਿੱਲ ਹੋ ਜਾਂਦੇ ਨੇ ਚਿਹਰੇ ਤੇ ਉਹ ਨਹੀਂ ਹੁੰਦੇ ਹੈਗੇ, ਦਾਗ ਧੱਬੇ ਸਾਰੇ ਹੀ ਹੌਲੀ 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 ਲਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਗਾਇਬ ਵੀ ਹੋ ਜਾਂਦੇ ਨੇ, ਪਤਾ ਨਹੀਂ ਚੱਲਦਾ ਵੀ ਜਿਹੜੇ ਆਪਣੇ ਦਾਗ ਧੱਬੇ ਹੈ ਸੀ ਉਹ ਕਿੱਥੇ ਗਏ ਨੇ, ਪਤਾ ਹੀ ਨਹੀਂ ਚੱਲਦਾ ਹੈਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਜਿਹੜਾ ਇਹ ਦੇਖ ਲਓ, ਦੁੱਧ ਵਿੱਚ ਮੈਂ ਨਾ ਮੁਲਤਾਨੀ ਮਿੱਟੀ ਪਾ ਲਈ ਹੈ, ਸਿਰਫ ਮੁਲਤਾਨੀ ਮਿੱਟੀ ਕਲੀਨਜਿੰਗ ਕੀਤੀ ਹੈ ਦੁੱਧ 'ਚ ਨਿੰਬੂ ਪਾ ਕੇ। ਉਸ ਤੋਂ ਬਾਅਦ ਆਪਾਂ ਕੀ ਕੀਤਾ, ਸਿਰਫ ਦੁੱਧ ਵਿੱਚ ਮੁਲਤਾਨੀ ਮਿੱਟੀ, ਕੁਛ ਨਹੀਂ ਪਾਇਆ ਹੈਗਾ। ਤੇ ਉਸੇ ਤਰੀਕੇ ਨਾਲ ਆਪਾਂ ਫੇਰ, ਮੈਂ ਚਿਹਰਾ ਧੋਇਆ ਨਹੀਂ ਸੀ ਹੈਗਾ, ਉਦਾਂ ਹੀ ਆਪਾਂ ਚਿਹਰਾ ਕਰ ਲੈਣਾ, ਯਾਨੀ ਕਿ ਜਿੱਦਾਂ ਆਪਾਂ ਕਲੀਨ ਕੀਤਾ ਹੈ। ਤੇ ਉਸ ਤੋਂ ਬਾਅਦ ਆਪਾਂ ਇਹ ਦੇਖੋ, ਬਸ ਇਸ ਤਰੀਕੇ ਨਾਲ ਆਪਾਂ ਜਿਹੜੀ ਫੇਸ਼ੀਅਲ ਮਸਾਜ ਹੈ ਨਾ ਉਹ ਕਰਨੀ ਸ਼ੁਰੂ ਕਰ ਦੇਣੀ। ਪਹਿਲਾਂ ਆਪਾਂ ਪੰਜ ਮਿੰਟ ਦਸ ਮਿੰਟ ਪੂਰੀ ਮਸਾਜ ਕਰਨੀ ਹੈ, ਜਿਵੇਂ ਆਪਾਂ ਫੇਸ਼ੀਅਲ ਮਸਾਜ ਕਰਦੇ ਆ ਨਾ ਉਦਾਂ ਕਰਨੀ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹ ਛੱਡ ਦੇਣਾ, ਮਤਲਬ ਕਿ ਦਸ ਮਿੰਟ ਵਾਸਤੇ ਫਿਰ ਛੱਡ ਦੇਣਾ, ਯਾਨੀ ਕਿ ਵੀਹ ਮਿੰਟ ਲੱਗ ਜਾਣੇ ਸਾਰੇ ਪ੍ਰੋਸੈਸ ਨੂੰ। ਤੇ ਚਿਹਰਾ ਤੁਹਾਡਾ ਦੇਖਿਓ ਐਦਾਂ ਖਿਲੇਗਾ ਨਾ, ਇੰਨਾ ਗੁਲਾਬ ਵਾਂਗੂ ਖਿਲ ਕੇ ਨਿਖਰ ਕੇ ਸਾਹਮਣੇ ਆਏਗਾ, ਤੁਸੀਂ ਵੀ ਕਹੋਗੇ ਕਿ ਵਾਕਿਆ ਹੀ ਇਹ ਬਹੁਤ ਵਧੀਆ ਚੀਜ਼ ਹੈ। ਦੁੱਧ ਨਾਲ ਫੇਸ਼ੀਅਲ ਬਹੁਤ ਹੀ ਕਮਾਲ ਦਾ ਫੇਸ਼ੀਅਲ ਹੋਣ ਵਾਲਾ ਹੈ। ਦੀਵਾਲੀ ਤੇ ਤੁਸੀਂ ਜਿਵੇਂ ਦੀਵਾਲੀ ਦੇ ਦੀਵੇ ਜਗਮਗਾਉਂਦੇ ਨੇ, ਉਸ ਤਰੀਕੇ ਨਾਲ ਤੁਸੀਂ ਵੀ ਜਗਮਗਾਇਓ, ਠੀਕ ਹੈ ਜੀ। ਸਪੈਸ਼ਲ ਤੁਹਾਡੇ ਲਈ ਲੈ ਕੇ ਆਈ ਹਾਂ ਮੈਂ ਇਹ ਵਾਲਾ ਫੇਸ ਫੇਸ਼ੀਅਲ।
ਤੇ ਹਾਂਜੀ, ਮਸਾਜ ਮੈਂ ਕਰ ਲਈ ਹੈ, ਪੰਜ ਸੱਤ ਮਿੰਟ ਮੈਂ ਮਸਾਜ ਕੀਤੀ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਦਸ ਕੁ ਮਿੰਟ ਨਾ ਮੈਂ ਐਦਾਂ ਹੀ ਲਗਾ ਕੇ ਰੱਖ ਦਵਾਂਗੀ। ਉਸ ਤੋਂ ਬਾਅਦ ਜੇ ਸੁੱਕ ਜਾਏਗਾ ਨਾ, ਤੇ ਫਿਰ ਆਪਾਂ ਇਹਨੂੰ ਗਿੱਲਾ ਕਰਕੇ ਫਿਰ ਆਪਾਂ ਹੌਲੀ ਹੌਲੀ ਇਹਨੂੰ ਲਾਹਣਾ ਹੈ। ਇਹਦੇ ਨਾਲ ਕੀ ਹੁੰਦਾ, ਸਕਿਨ ਟਾਈਟ ਹੁੰਦੀ ਹੈ, ਝੁਰੜੀਆਂ ਨਹੀਂ ਪੈਂਦੀਆਂ, ਰੰਗਤ ਇੰਨੀ ਨਿਖਰ ਕੇ ਆਉਂਦੀ ਹੈ, ਇੰਨਾ ਚਿਹਰਾ ਬ੍ਰਾਈਟ ਹੋ ਜਾਂਦਾ ਹੈ ਕਿ ਤੁਸੀਂ ਦੀਵਾਲੀ ਤੇ ਦੀਵੇ ਕੀ ਤੁਸੀਂ ਆਪ ਹੀ ਜਗਮਗਾਓਗੇ, ਐਦਾਂ ਜਗਮਗਾਓਗੇ ਕਿ ਤੁਸੀਂ ਐਦਾਂ ਲੱਗੇਗਾ ਕਿ ਕਿਸੇ ਨੇ ਨਾ ਆਰਟੀਫਿਸ਼ੀਅਲ ਦੀਵਾ ਜਗਾ ਕੇ ਰੱਖਿਆ ਹੁੰਦਾ, ਐਦਾਂ ਤੁਹਾਡਾ ਜਿਹੜਾ ਫੇਸ ਹੈ ਨਾ ਚਮਕਾ ਮਾਰੇਗਾ। ਤੇ ਹੁਣ ਮੈਂ ਇਹਨੂੰ ਦਸ ਮਿੰਟ ਰੱਖਦੀ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਉਤਾਰਦੀ ਹਾਂ, ਫਿਰ ਤੁਹਾਨੂੰ ਮੈਂ ਆਪਣਾ ਜਿਹੜਾ ਅਸਲੀ ਚਿਹਰਾ ਹੈ ਜਿਹੜਾ ਨਿਖਰ ਕੇ ਆਵੇਗਾ ਉਹ ਦੱਸਦੀ ਹਾਂ। ਤੇ ਹਾਂਜੀ, ਇਹ ਲਓ ਫੇਸ ਪੈਕ ਜਿਹੜਾ ਮੇਰਾ ਸੁੱਕ ਚੁੱਕਿਆ, ਯਾਨੀ ਕਿ ਆਪਾਂ ਜਿਹੜਾ ਫੇਸ਼ੀਅਲ ਵਾਸਤੇ ਲਗਾਇਆ ਹੋਇਆ ਸੀ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਨਿੰਬੂ ਸੀਗਾ ਮੇਰੇ ਕੋਲ, ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇੱਦਾਂ ਇੱਦਾਂ ਫਿਰ ਮਸਾਜ ਕਰ ਲੈਣੀ ਹੈ। ਤੁਸੀਂ ਯਕੀਨ ਨਹੀਂ ਮੰਨਣਾ, ਤੁਹਾਡਾ ਚਿਹਰਾ ਇੰਨਾ ਨਿਖਰੇਗਾ ਨਾ। ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ ਹੈਗਾ, ਇਹਦੇ ਵਿੱਚ ਬਿਲਕੁਲ ਰਸ ਨਿਕਲ ਚੁੱਕਾ ਹੈ ਤੇ ਇਦਾਂ ਆਪਾਂ ਘੁਮਾ ਵੀ ਸਕਦੇ ਹਾਂ। ਨਿੰਬੂ ਸੂਟ ਤਾਂ ਕਰ ਜਾਂਦਾ, ਵੈਸੇ ਕਈਆਂ ਨੂੰ ਹੁੰਦਾ ਹੈ ਕਿ ਸਾਨੂੰ ਸੂਟ ਨਹੀਂ ਕਰਦਾ ਹੈਗਾ। ਡਾਇਰੈਕਟਲੀ ਨਿੰਬੂ ਨਹੀਂ ਲਗਾਉਣਾ ਚਾਹੀਦਾ, ਕਿਸੇ ਚੀਜ਼ ਵਿੱਚ ਮਿਕਸ ਕਰਕੇ ਆਪਾਂ ਲਗਾ ਸਕਦੇ ਹਾਂ, ਕੋਈ ਵੀ ਇਨਫੈਕਸ਼ਨ ਵਾਲੀ ਗੱਲ ਨਹੀਂ ਹੈਗੀ। ਦੇਖੋ, ਇਸ ਤਰੀਕੇ ਨਾਲ ਮੈਂ ਇਕੱਲਾ ਚਿਹਰੇ ਤੇ ਲਗਾਇਆ, ਤੁਸੀਂ ਆਪਣੇ ਗਰਦਨ ਤੇ, ਆਪਣੀ ਬਾਜੂ ਤੇ, ਮਤਲਬ ਕਿ ਪੂਰੀ ਬੋਡੀ ਤੇ ਵੀ ਲਗਾ ਸਕਦੇ ਹੋ, ਕਿਉਂਕਿ ਆਪਾਂ ਤੁਹਾਨੂੰ ਲਗਾ ਕੇ ਤਾਂ ਦੱਸਦੇ ਹਾਂ ਕਿ ਤੁਸੀਂ ਇਹ ਨਾ ਕਹੋ ਕਿ ਤੁਸੀਂ ਆਪਣੇ ਫੇਸ ਤੇ ਨਹੀਂ ਲਗਾਉਂਦੇ ਕੋਈ ਚੀਜ਼, ਕਿਉਂਕਿ ਆਪਣੀਆਂ ਅਜਮਾਈਆਂ ਹੋਈਆਂ ਚੀਜ਼ਾਂ ਨੇ, ਮੈਨੂੰ ਕੋਈ ਡਰ ਨਹੀਂ ਹੈਗਾ, ਕੋਈ ਡਾਊਟ ਨਹੀਂ ਹੈਗਾ ਇਹਦੇ ਵਿੱਚ। ਸਕਿਨ ਮੇਰੀ ਟਾਈਟ ਇਹਦੇ ਨਾਲ ਹੀ ਹੈ, ਜਿਹੜੇ ਮੈਂ ਫੇਸ ਪੈਕ ਤੁਹਾਨੂੰ ਦੱਸਦੀ ਹੁੰਦੀ ਹਾਂ, ਫੇਸ਼ੀਅਲ ਦੱਸਦੀ ਹੁੰਦੀ, ਮੇਰਾ ਰੰਗ ਬਿਲਕੁਲ ਸਾਫ਼ ਪਿਆ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ ਕਿਸੇ ਵੀ ਪ੍ਰਕਾਰ ਦਾ। ਤੇ ਲੋ ਜੀ, ਆਪਾਂ ਇਹਦੇ ਨਾਲ ਹੁਣ ਮਸਾਜ ਕਰ ਲਈਏ। ਤੇ ਹੁਣ ਆਪਾਂ ਕੀ ਕਰਨਾ ਹੈ, ਤੁਸੀਂ ਚਾਹੇ ਡਾਇਰੈਕਟ ਲਿਆ ਕੇ ਫੇਸ ਵਾਸ਼ ਵੀ ਕਰ ਸਕਦੇ ਹੋ। ਮੈਂ ਕੀ ਕੀਤਾ ਹੈ, ਇੱਥੇ ਪਾਣੀ ਰੱਖਿਆ ਹੋਇਆ ਹੈ ਬਾਉਲ ਵਿੱਚ, ਗਿੱਲਾ ਰੁਮਾਲ ਲਿਆ ਹੈ ਤੇ ਤੁਹਾਡੇ ਸਾਹਮਣੇ ਹੀ ਮੈਂ ਦੱਸਦੀ ਹਾਂ ਲਾ ਕੇ। ਲੋ ਜੀ, ਤੁਸੀਂ ਦੇਖ ਸਕਦੇ ਹੋ ਗਲੋ, ਫੇਸ਼ੀਅਲ ਕਰਨ ਤੋਂ ਬਾਅਦ ਮੇਰਾ ਚਿਹਰਾ ਬਿਲਕੁਲ ਨਿਖਰ ਕੇ ਸਾਹਮਣੇ ਆਇਆ। ਲੋ, ਦਸ ਦਸ ਹਜ਼ਾਰ ਵਾਲੇ ਜਿਹੜੇ ਹੈਗੇ ਨੇ ਨਾ ਫੇਸ਼ੀਅਲ, ਦਸ ਦਸ ਹਜ਼ਾਰ ਵਾਲੇ, ਉਹਨਾਂ ਨੂੰ ਵੀ ਫੇਲ ਕਰਦਾ ਏ। ਦਸ ਗੁਣਾ ਜ਼ਿਆਦਾ ਇਹ ਤੁਹਾਨੂੰ ਕਲੀਨ ਤੇ ਕਲੀਅਰ ਸਕਿਨ ਦੇਗਾ ਇਹ ਵਾਲਾ ਫੇਸ਼ੀਅਲ। ਤੁਸੀਂ ਹਫਤੇ ਵਿੱਚ ਤਿੰਨ ਵਾਰ ਵੀ ਕਰ ਸਕਦੇ ਹੋ, ਕੋਈ ਇਹਦਾ ਉਹ ਨਹੀਂ ਹੈਗਾ। ਜਿਵੇਂ ਪਾਰਲਰ ਵਾਲੇ ਕਹਿੰਦੇ ਨੇ ਵੀ ਮਹੀਨਾ ਇੱਕ ਫੇਸ਼ੀਅਲ ਕਰਵਾ ਕੇ ਕਹਿ ਦਿੰਦੇ ਨੇ ਨਾ, ਇੱਕ ਮਹੀਨਾ ਨਹੀਂ ਆਪਾਂ ਕਰਵਾ ਸਕਦੇ ਜਾਂ ਦੋ ਮਹੀਨੇ ਨਹੀਂ ਕਰਵਾ ਸਕਦੇ। ਇਹ ਫੇਸ਼ੀਅਲ ਤੁਸੀਂ ਹਫਤੇ ਵਿੱਚ ਤਿੰਨ ਵਾਰੀ ਵੀ ਕਰ ਸਕਦੇ ਹੋ, ਤਾਂ ਹੀ ਤੁਹਾਨੂੰ ਕੋਈ ਵੀ ਇਹਦੇ ਨਾਲ ਕੋਈ ਇਫੈਕਟ ਨਹੀਂ ਹੈਗਾ, ਕਿਸੇ ਪ੍ਰਕਾਰ ਦੇ ਨਾਲ ਕੋਈ ਹਾਨੀ ਨਹੀਂ ਹੈਗੀ। ਲਓ ਜੀ, ਲਓ, ਤੁਹਾਡੇ ਸਾਹਮਣੇ ਹੀ ਮੈਂ ਉਤਾਰ ਦਿੱਤਾ ਹੈ। ਕੋਈ ਕਰੀਮ ਨਹੀਂ, ਕੋਈ ਕੁਛ ਨਹੀਂ। ਤੇ ਇਸ ਤਰੀਕੇ ਨਾਲ ਤੁਸੀਂ ਦੁੱਧ ਨਾਲ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਬ੍ਰਾਈਟ ਬਣਾ ਸਕਦੇ ਹੋ, ਚਮਕਾ ਸਕਦੇ ਹੋ। ਮੈਂ ਹੁਣ ਫੇਸ ਨੂੰ ਵਾਸ਼ ਕਰਕੇ ਆਵਾਂਗੀ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਆਪਣਾ। ਉਸ ਤੋਂ ਬਾਅਦ ਆਪਾਂ ਸਨਸਕ੍ਰੀਮ ਹੈ ਜ਼ਰੂਰ ਲਗਾਣੀ ਹੈ, ਸਨਸਕ੍ਰੀਮ ਜ਼ਰੂਰ ਲਗਾਣੀ ਚਾਹੀਦੀ ਹੈ ਚਿਹਰੇ ਤੇ, ਠੀਕ ਹੈ ਜੀ। ਕੋਈ ਵੀ ਲਗਾ ਲਓ, ਕਿਸੇ ਵੀ ਪ੍ਰਕਾਰ ਦੀ ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਲਓ ਜੀ, ਚਿਹਰਾ ਦੇਖ ਲਓ ਤੁਸੀਂ ਵਿਦਆਊਟ ਫਿਲਟਰ। ਵੀਡੀਓ ਚੰਗੀ ਲੱਗੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਵੀ ਜ਼ਰੂਰ ਕਰਕੇ ਇੱਕ ਵਾਰ ਟਰਾਈ ਕਰਨਾ ਹੈ, ਬੜਾ ਦੁੱਧ ਵਾਲਾ ਫੇਸ਼ੀਅਲ ਕਰਦੇ ਰਹੋ ਤੇ ਚਿਹਰਾ ਤੁਹਾਡਾ ਦੇਖੋ ਕਿੰਨਾ ਬ੍ਰਾਈਟ ਹੋ ਜਾਣਾ ਹੈ। ਬਹੁਤ ਸੌਫਟ ਹੋ ਗਈ ਸਕਿਨ, ਸਾਫ਼ ਕਲੀਅਰ ਪਈ ਹੈ ਬਿਲਕੁਲ। ਨੈਚੁਰਲ ਹੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹੀ ਸੋਹਣੀਆਂ ਲੱਗਦੀਆਂ, ਨੈਚੁਰਲ ਰੂਪ ਹੀ ਸੋਹਣਾ ਲੱਗਦਾ ਹੈ, ਆਰਟੀਫਿਸ਼ੀਅਲ ਨਹੀਂ ਚੰਗਾ ਲੱਗਦਾ ਹੈਗਾ। ਜਿਹੜਾ ਆਪਾਂ ਇੰਨਾ ਮੇਕਅਪ ਥੱਪ ਲੈਂਦੇ ਹਾਂ ਚਿਹਰੇ ਤੇ, ਇੰਨਾ ਪਾਊਡਰ, ਇੰਨਾ ਮਤਲਬ ਕਿ ਬੜਾ ਓਵਰ ਜਿਹਾ ਲੱਗਦਾ ਹੈ। ਨੈਚੁਰਲ ਹੀ ਚੀਜ਼ਾਂ ਇਸਤੇਮਾਲ ਕਰਿਆ ਕਰੋ ਤੇ ਤੁਹਾਡੀ ਜਿਹੜੀ ਸਕਿਨ ਹੈ ਨਾ ਬਿਲਕੁਲ ਸਾਫ਼ ਰਹੇਗੀ, ਕਲੀਅਰ ਰਹੇਗੀ, ਟਾਈਟ ਰਹੇਗੀ, ਕਦੇ ਵੀ ਝੁਰੜੀਆਂ ਨਹੀਂ ਜਲਦੀ ਪੈਣ ਲੱਗੀਆਂ। ਪੰਜਾਹ ਦੀ ਉਮਰ ਵਿੱਚ ਵੀ ਤੁਸੀਂ ਪੱਚੀ ਦੇ ਲੱਗੋਗੇ ਜਦੋਂ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖਣ ਲੱਗ ਗਏ। ਤੇ ਲਓ ਜੀ, ਅੱਜ ਦੀ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦੇਣਾ। ਫਿਰ ਮਿਲਾਂਗੇ ਕਿ ਨੈਕਸਟ ਵੀਡੀਓ ਵਿੱਚ। Bye bye.